ਲਓ ਵੀ ਪੰਜਾਬੀਓ, ਵੋਟਾਂ ਹਜੇ ਦੂਰ ਨੇ ਤੇ ਆਮ ਆਦਮੀ ਪਾਰਟੀ ਦੇ MLA ਤੇ ਮੰਤਰੀਆਂ ਨੂੰ ਲੋਕਾਂ ਨੇ ਘੇਰਨਾ ਸ਼ੁਰੂ ਕਰ ਦਿੱਤਾ। ਤੇ ਇਹ ਘਟਨਾ ਕਿੱਥੋਂ ਦੀ, ਤੁਸੀਂ ਸਾਰਿਆਂ ਨੇ ਦੇਖ ਵੀ ਲਈ ਹੋਣੀ ਤੇ ਮੈਂ ਵੀ ਦੱਸ ਦਿੰਦਾ। ਇਹ ਘਟਨਾ ਜੀ ਮੈਸਰਖਾਨੇ ਦੀ। ਉੱਥੋਂ ਦਾ ਜਿਹੜਾ MLA Sukhbir ਮੈਸਰਖਾਨਾ, ਜਦੋਂ ਉਹ ਸਕੂਲ ਕਿਸੇ ਦਾ ਉਦਘਾਟਨ ਕਰਨ ਆਇਆ ਤਾਂ ਉੱਥੇ ਲੋਕਾਂ ਨੇ ਉਹਨੂੰ ਘੇਰ ਲਿਆ ਤੇ ਫਿਰ ਤੱਤੇ ਤੱਤੇ ਸਵਾਲ ਕੀਤੇ। ਤੇ ਜਿਹੜੇ ਸਵਾਲ ਸੁਣ ਕੇ ਜਿਹੜਾ ਸੁਖਵੀਰ ਮੈਸਰਖਾਨਾ MLA ਸਾਹਿਬ, ਵਿਧਾਇਕ ਸਾਹਿਬ, ਉਹ ਬੌਂਦਲ ਜੇ ਗਏ, ਥਥਲਾਉਣ ਲੱਗ ਪਏ। ਫਿਰ ਉਹ ਰਿਸ਼ਤੇਦਾਰੀਆਂ ਕੱਢਣ ਤੱਕ ਚਲੇ ਗਏ। ਤੁਸੀਂ ਇਹ ਦੇਖੋ, ਇੱਥੋਂ ਤੱਕ ਕਹਿਣ ਲੱਗ ਪਏ ਕਿ ਮੈਂ ਤਾਂ ਤੁਹਾਡੇ ਧਰਨਿਆਂ ਦਾ ਮਤਲਬ ਕਿ ਸਾਂਝੀ ਰਿਹਾ, ਤੁਹਾਡੇ ਧਰਨਿਆਂ ਤੇ ਕਹਿੰਦਾ ਮੈਂ ਬੈਠਦਾ ਰਿਹਾ, ਜਿਵੇਂ ਦੂਜੇ MLA ਧਰਨਿਆਂ ਦੇ ਵਿੱਚ ਬੈਠਦੇ ਰਹੇ ਨੇ, ਚਾਹੇ ਅੱਜ ਉਹ ਅਹੁਦਿਆਂ ਤੇ ਹੋ ਗਏ ਤੇ ਲੋਕਾਂ ਦੀ ਗੱਲ ਨਹੀਂ ਹੁਣ ਸੁਣਦੇ। ਤੇ ਘਟਨਾ ਕੀ ਪੂਰੀ ਵਾਪਰੀ? MLA Sukhbir ਮੈਸਰਖਾਨਾ ਸਰਕਾਰੀ ਸਕੂਲ ਦੇ ਪੁਰਾਣੇ ਕਮਰਿਆਂ ਦਾ ਉਦਘਾਟਨ ਕਰਨ ਪਹੁੰਚ ਗਿਆ ਤੇ ਉੱਥੇ ਫਿਰ ਲੋਕਾਂ ਨੇ ਘੇਰ ਲਿਆ, ਬੜੇ ਤਿੱਖੇ ਸਵਾਲ ਕੀਤੇ ਤੇ ਫਿਰ MLA ਸਾਹਿਬ ਨੂੰ ਗੱਲ ਨਹੀਂ ਆਈ। ਤੇ ਇੱਥੋਂ ਤੱਕ ਹੋਇਆ ਵੀ ਜਦੋਂ MLA ਗਿਆ ਚਲਾ ਤੇ ਫਿਰ ਲੋਕ ਹੋਰ ਜਿਹੜੀਆਂ ਉੱਥੇ ਔਰਤਾਂ ਸੀ, ਬੀਬੀਆਂ ਸੀ, ਉਹ ਵੀ ਸਾਹਮਣੇ ਆਈਆਂ। ਉਹ ਸਿੱਧੇ ਤੌਰ ਤੇ MLA ਤੇ ਦੋਸ਼ ਲਗਾਉਣ ਲੱਗ ਪਈਆਂ ਵੀ ਜਿਹੜਾ ਸੁਖਵੀਰ ਮੈਸਰਖਾਨਾ ਸੀ, ਉਹਨੇ ਸ਼ਰਾਬ ਪੀਤੀ ਹੋਈ ਸੀ, ਉਹਨੇ ਪੈਗ ਲਗਾਇਆ ਹੋਇਆ ਸੀ, ਉਹਦੇ ਮੂੰਹ ਦੇ ਵਿੱਚੋਂ ਬਦਬੂ ਆਉਂਦੀ ਸੀ ਸ਼ਰਾਬ ਦੀ। ਤੇ ਇੱਥੋਂ ਤੱਕ ਜਿਹੜੀਆਂ ਔਰਤਾਂ ਸੀ, ਉਹਨਾਂ ਨੇ ਸੁਖਵੀਰ ਮੈਸਰਖਾਨਾ MLA ਤੇ ਦੋਸ਼ ਲਗਾਉਣੇ ਸ਼ੁਰੂ ਕਰ ਦਿੱਤੇ। ਆਪਾਂ ਤੁਹਾਨੂੰ ਵੀਡੀਓ ਵੀ ਸੁਣਾਉਣੇ ਆ ਤੇ ਉਸ ਤੋਂ ਪਹਿਲਾਂ ਮੈਂ ਦੱਸ ਦਿਆਂ ਵੀ ਜਿਵੇਂ ਲੋਕਾਂ ਨੇ ਹੁਣ ਇੱਕ ਠਾਣ ਲਈ, ਲੋਕ ਕਹਿੰਦੇ ਆ ਰਹੇ ਸੀ ਵੀ ਜਿਹੜੇ ਆਮ ਆਦਮੀ ਪਾਰਟੀ ਵਾਲੇ, ਇਹਨਾਂ ਨੂੰ ਅਸੀਂ 2027 ਦੇ ਵਿੱਚ ਪਿੰਡਾਂ ਦੇ ਵਿੱਚ ਨਹੀਂ ਵੜਨ ਦੇਣਾ, ਤੇ 2027 ਦਾ ਹਜੇ ਦੂਰ ਆ। ਲੋਕਾਂ ਨੇ ਪਹਿਲਾਂ ਹੀ ਜਿਹੜੇ ਆਮ ਆਦਮੀ ਪਾਰਟੀ ਦੇ MLA ਨੇ, ਵਿਧਾਇਕ ਨੇ, ਮੰਤਰੀ ਨੇ, ਉਹਨਾਂ ਨੂੰ ਘੇਰਨਾ ਸ਼ੁਰੂ ਕਰ ਦਿੱਤਾ ਤੇ ਸਵਾਲ ਜਵਾਬ ਕਰਨੇ ਸ਼ੁਰੂ ਕਰ ਦਿੱਤੇ ਨੇ। ਸਵਾਲ ਜਵਾਬ ਵੀ ਨਾਰਮਲ ਨਹੀਂ, ਪੂਰੇ ਤਿੱਖੇ ਤੇ ਗੁੱਸੇ ਵਾਲੇ ਸਵਾਲ ਜਵਾਬ ਸ਼ੁਰੂ ਕਰ ਦਿੱਤੇ ਨੇ। ਤੇ ਆਪਾਂ ਤੁਹਾਨੂੰ ਵੀਡੀਓ ਦਿਖਾਉਣ ਦੀ ਕੋਸ਼ਿਸ਼ ਕਰਦੇ ਆਂ। ਆਹ ਤੁਸੀਂ ਵੀਡੀਓ ਦੇਖੋ ਤੇ ਆਪਣਾ ਕਮੈਂਟ ਵੀ ਲਿਖੋ ਵੀ ਜਿਹੜੀਆਂ ਗੱਲਾਂ ਲੋਕਾਂ ਨੇ, ਕਿਸਾਨਾਂ ਨੇ ਸੁਖਵੀਰ ਮੈਸਰਖਾਨਾ MLA ਨੂੰ ਘੇਰ ਕੇ ਕੀਤੀਆਂ, ਉਹਦੇ ਮੂੰਹ ਦੇ ਉੱਤੇ ਕੀਤੀਆਂ, ਤੱਤੀਆਂ ਤੱਤੀਆਂ ਗੱਲਾਂ ਤੇ ਤਿੱਖੇ ਸਵਾਲ ਕੀਤੇ। ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ ਵੀ ਇਹ ਲੋਕਾਂ ਨੇ ਜਿਹੜਾ ਸੁਖਬੀਰ ਮੈਸਰਖਾਨਾ ਉਹਦੇ ਨਾਲ ਚੰਗੀ ਕੀਤੀ ਜਾਂ ਮਾੜੀ ਕੀਤੀ। ਜਿਵੇਂ ਹੁਣ ਕਿਸਾਨ ਅੰਦੋਲਨ ਨੂੰ ਆਮ ਆਦਮੀ ਪਾਰਟੀ ਦੁਆਰਾ ਚੁਕਵਾਇਆ ਗਿਆ ਤੇ ਉੱਥੇ ਕਿਸਾਨਾਂ ਤੇ ਲਾਠੀਚਾਰਜ ਵੀ ਕੀਤਾ ਗਿਆ, ਕਈਆਂ ਕਿਸਾਨਾਂ ਦੇ ਸੱਟਾਂ ਵੀ ਲੱਗੀਆਂ, ਉਹਨਾਂ ਦਾ ਕਰੋੜਾਂ ਰੁਪਈਆਂ ਦਾ ਨੁਕਸਾਨ ਕੀਤਾ ਗਿਆ। ਉਹ ਗੁੱਸਾ ਵੀ ਹਜੇ ਲੋਕਾਂ ਦੇ ਵਿੱਚ ਆ। ਤੇ ਆਹ ਸੁਣੋ ਵੀਡੀਓ।
ਥੋੜੀ
ਇੱਕ ਮਿੰਟ, ਮੇਰੀ ਗੱਲ ਸੁਣ, ਮੈਂ ਤੈਨੂੰ ਫੇਰ ਦਮਾ ਰਹਾਂਗਾ।
ਇੱਕ ਮਿੰਟ। ਉਹ ਮੇਰੀ ਗੱਲ ਤਾਂ ਸੁਣ।
ਤੈਨੂੰ ਮੈਂ ਬੇਨਤੀ ਕਰੀ, ਮੈਂ ਕਿਹਾ ਸੁਖਵੀਰ ਸਿੰਘ ਪੱਲਾ ਨਾ ਚੱਕੀ, ਤੂੰ ਬਣਾ ਕੇ ਨਹੀਂ ਗਿਆ। ਤੁਸੀਂ ਬਣਾ ਕੇ ਗਏ ਹੋ ਕਮਰੇ?
ਬਣਾ ਕੇ ਕਾਂਗਰਸ ਦੇ ਬਣਾਏ ਆ।
ਇਹ ਬਣਾ ਕੇ ਗਏ ਕਮਰੇ?
ਉਹ ਜਿਹੜਾ ਸਟੇਡੀਅਮ ਹੈ ਉਹ ਦੱਸ, ਉਹ ਕਾਂਗਰਸ ਦਾ ਬਣਾਇਆ।
ਸਟੇਡੀਅਮ ਦੇ ਪਤਾ ਕਿ ਇਹ ਤੁਹਾਡੇ ਨੇ ਯਾਰ ਇਹ।
ਉਹ ਤਾਂ ਤੂੰ ਨਹੀਂ ਪੱਥਰ ਰੱਖ ਦੱਸ ਉਹ।
ਦੂਜਾ ਛੱਡ ਦੇ ਤੇ ਨਹੀਂ ਮੈਂ ਜਾਣਾ ਚਾਹੁੰਦਾ।
ਗੱਲ ਸੁਣੋ ਇੱਕ।
ਜਦੋਂ ਤੈਨੂੰ ਪਤਾ ਸੁਖਵੀਰ ਉਹ ਕੀ ਅੱਗ ਮੱਚੀ ਪਈ ਆ, ਤੂੰ ਇਹ ਤਾਂ ਯਾਰ ਸਾਡੀ ਹਿੱਕ ਥਾਪਣਾ ਹੈ।
ਜੇ ਬਣਾਇਆ ਤੇ
ਇਹ ਸਾਡੇ ਜ਼ਖਮਾਂ ਤੇ ਖੂਨ ਚੱਕਣਾ।
ਜੇ ਬਣਾਇਆ।
ਇੰਨੀ ਔਕਾਤ ਹੈ ਨਹੀਂ ਸੁਖਵੀਰ ਸਿੰਘ ਤੇਰੀ ਜਿੰਨੀ ਤੂੰ ਲੋਕਾਂ ਦੇ ਪਾਵਰ ਪ੍ਰੈਸ਼ਰ ਪਾਉਣ ਲੱਗ ਗਿਆ ਯਾਰ। ਤੂੰ ਗੁਆਂਢੀ ਆ ਸਾਡਾ, ਜਿਹੜਾ ਝੋਲੀਆਂ ਅੜਦਾ ਸੀਗਾ ਇੱਥੇ, ਝੋਲੀਆਂ ਅੜਦਾ ਸੀਗਾ ਇੱਥੇ। ਅੱਜ ਆਹ ਤੂੰ ਚੋਰੋਂ ਆਇਆ, ਜੇ ਸੈਂਡ ਕੋਲ ਨਾ ਸਵਾਦ ਫੇਰ ਸੀਗਾ ਯਾਰ, ਸਵਾਦ ਸੀ।
ਚੋਰੀਆਂ, ਚੋਰੀਆਂ।
ਤੂੰ ਕਹਿ ਕੇ ਆਉਂਦਾ ਵੀ ਮੈਂ ਤੇਰੇ ਪਿੰਡ ਆਉਣਾ, ਫੇਰ ਸਵਾਦ ਸੀਗਾ। ਚੋਰੋਂ ਬਣਨ ਦਾ ਸਵਾਦ ਨਹੀਂ ਯਾਰ।
ਦੇਖੋ, ਮੈਂ ਕਿਹੜਾ
ਇਹ ਟਰਾਲੀ ਚੋਰਾਂ ਵਾਲੀ ਗੱਲ ਕਰੇ ਤੂੰ ਵੀ, ਜਿਹੜੇ ਲੋਕ ਕਹਿੰਦੇ ਸੀ ਨਾ ਟਰਾਲੀ ਚੋਰ, ਤੂੰ ਟਰਾਲੀ ਚੋਰ ਉਹ ਤੂੰ ਕੀ ਦਿੱਤਾ?
ਵੋਟਾਂ ਤੈਨੂੰ ਪਾਉਂਦਾ ਵੀ ਨਹੀਂ, ਵੋਟ ਤੈਨੂੰ ਪੈਂਦੀ ਵੀ ਨਹੀਂ, ਵੋਟ ਤੈਨੂੰ ਪੈਂਦੀ ਵੀ ਨਹੀਂ,
ਬਿਲਕੁਲ ਗੱਲ ਇਹ ਗੱਲ ਨਾ ਕਰੀ, ਇਹ ਗੱਲ ਨਾ ਕਰੀ, ਨਹੀਂ ਦਿੱਤਾ ਤੂੰ, ਬਿਲਕੁਲ ਨਹੀਂ ਕੁਛ ਦਿੱਤਾ। ਤੂੰ ਪੋਚਾ ਮੋੜਨਾ ਯਾਰ।
ਯਾਰ, ਕਮਾਲ ਹੋ ਗਈ ਤੁਹਾਡੀ।
ਨਹੀਂ ਦਿੱਤਾ ਯਾਰ।
ਜੇ ਸਰਕਾਰ ਨੇ ਪਹਿਲਾਂ ਕੰਮ ਕਰਕੇ ਬਾਅਦ ਚ ਦੱਸਣਾ।
ਇਹਦਾ ਸਾਡਾ ਜਮੀ ਨਹੀਂ ਕਰਾ ਸਰਕਾਰ ਨੇ ਯਾਰ, ਕੀ ਕਰ ਸਰਕਾਰ?
ਕਿਉਂ ਨਹੀਂ ਕਰਿਆ?
ਇੱਕ ਮਿੰਟ, ਸਰਕਾਰ ਤੇਰੀ ਵਾਅਦੇ ਕਰਦੀ ਸੀ, ਤੇਰੀ ਵਾਅਦੇ ਸਰਕਾਰ ਕਹਿੰਦੀ ਸੀ ਆਉਣ ਸਾਰ ਮੈਂ ਮੇਰੀ ਤਾਂ ਗੱਲ ਸੁਣ ਲਾ।
ਤੁਹਾਡਾ ਹੈੱਡ ਟੀਚਰ ਕਹੀ ਜਾਂਦੇ ਆ, ਤੁਹਾਡੇ ਪ੍ਰਿੰਸੀਪਲ ਕਹੀ ਜਾਂਦੇ ਆ, ਸਾਰੇ ਟੀਚਰ ਕਹੀ ਜਾਂਦੇ ਆ ਕਿ ਤੁਹਾਡੀ ਸਰਕਾਰ ਦੇ ਵਿੱਚ ਸਕੂਲਾਂ 'ਚ ਸਭ ਤੋਂ ਵਧੀਆ ਕੰਮ ਹੋ ਰਿਹਾ।
ਨਹੀਂ ਹੋ ਰਿਹਾ।
ਤੁਸੀਂ ਇਹਨੂੰ
ਕਿੱਥੇ ਹੋਇਆ, ਕਿੱਥੇ ਹੋਇਆ ਦੱਸ।
ਨਹੀਂ ਯਾਰ, ਕਿਵੇਂ ਹੋ ਰਿਹਾ ਕੰਮ ਕਰਨਾ? ਤੇਰੀ ਸਰਕਾਰ ਨੇ ਬਹੁਤ ਵੱਡਾ ਮੁੱਦਾ ਸੀ, ਮੈਂ ਆਉਣ ਸਾਰ ਨਸ਼ੇ ਬੰਦ ਕਰ ਦੂੰ, ਕਰਤਾ।
ਜਿਹੜਾ ਤੂੰ ਕਿਸਾਨੀ ਮੁੱਦੇ ਨੂੰ ਲੈ ਕੇ ਕਿਸਾਨੀ ਮੁੱਦੇ ਨੂੰ ਲੈ ਕੇ ਜਿਹੜਾ ਸਵਾਲ ਪੁੱਛਣਾ ਉਹ ਪੁੱਛ ਮੈਨੂੰ।
ਆਉਣ ਸਾਰ ਮੈਂ MSP ਦੇ ਦੂੰਗਾ। ਮੈਂ ਤਾਂ ਸਹੀ ਪੁੱਛਦਾ, ਤੇਰੀ ਸਰਕਾਰ ਨੇ ਕਿਹਾ ਸੀ ਕਿ ਆਉਣ ਸਾਰ MSP 5 ਮਿੰਟਾਂ 'ਚ, ਆਉਣ ਸਾਰ ਨਸ਼ਾ ਬੰਦ।
ਉਹ ਤਾਂ ਐ ਕਦੇ 5 ਮਿੰਟਾਂ 'ਚ ਦੂੰ।
ਅੱਜ ਕਿਉਂ ਤੁਸੀਂ ਬੱਚੇ ਜਾ ਨਿੱਕੇ ਨਿੱਕੇ ਜਵਾਕਾਂ ਦੇ ਯਾਰ ਤੁਸੀਂ ਨਸ਼ਾ ਬੰਦ ਕਰਾਉਣੇ ਹੋਏ? ਕਰਤਾ ਇਹ, ਕਰਤਾ ਇਹ।
ਮੈਨੂੰ ਨਹੀਂ ਪਤਾ ਸੀ, ਮੈਂ ਪਤਾ ਲੈ ਕੇ ਜਾਂਦਾ ਮੇਰੇ ਭਰਾ ਦਾ।
ਨਹੀਂ ਸਰ, ਨਹੀਂ, ਵੋਟਰਾਂ ਨੂੰ ਪਤਾ ਨਹੀਂ ਹੁੰਦਾ।
ਮੈਂ ਤਾਂ ਆ ਕੇ ਪਤਾ ਲੈ ਜਾਂਦਾ।
ਤੁਸੀਂ ਸਰਕਾਰ ਦੇ ਬੰਦੇ ਹੋ, ਤੁਹਾਨੂੰ ਦੀਦੇ ਨਹੀਂ ਤੁਹਾਨੂੰ ਸੁਖਵੀਰ ਸੁਖਵੀਰ ਸੁਖਵੀਰ, ਤੁਹਾਨੂੰ ਦੀਦੇ ਨਹੀਂ ਅਸੀਂ, ਕੀੜੇ ਮਕੌੜੇ ਦੀਨੇ ਛੋਟੇ, ਤੁਹਾਨੂੰ ਦੀਦੇ ਨਹੀਂ ਅਸੀਂ।
ਹੁਣ ਹੁਣ ਇਹ ਕਿਸਾਨ ਜਥੇਬੰਦੀ ਦਾ ਮੇਨ ਆਗੂ ਆ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ।
ਨਹੀਂ ਚਲ ਇਹਦਾ ਹੋਊਗਾ। ਉਹ ਜਿਹੜਾ ਸਾਡੇ ਸਟੇਡੀਅਮ ਦਾ ਉਦਘਾਟਨ ਕਰਕੇ ਗਿਆ, ਉਹ ਮੈਨੂੰ ਆ ਦੱਸ, ਉਹ ਕਿਹਨੇ ਬਣਵਾਇਆ, ਉਹ ਕਿਹਨੇ ਬਣਾਇਆ, ਉਹ ਕਿਹਨੇ ਬਣਾਇਆ, ਉਹ ਦੱਸ।
ਹੁਣ ਮੇਰੀ ਗੱਲ ਸੁਣ, ਸੁਣ ਮੇਰੀ ਗੱਲ, ਰਿਕਾਰਡ ਸਾਰਾ ਇੱਥੇ। ਇੱਕ ਮਿੰਟ, ਇੱਕ ਮਿੰਟ, ਮਨਪ੍ਰੀਤ ਲਿਆਈ ਰਿਕਾਰਡ ਉਰੇ।
ਉਹ ਰਿਕਾਰਡ ਕੀ ਕਰਾਂਗੇ ਯਾਰ?
ਯਾਰ ਇੱਕ ਕਾਗਜ਼
ਰਿਕਾਰਡ ਕੀ ਕਰਨੇ ਅਸੀਂ?
ਮੇਰੀ ਗੱਲ ਇਹ
ਬੋਲਦੇ ਆ, ਮੇਰੇ ਕਾਗਜ਼
ਰਿਕਾਰਡ ਕੀ ਕਰਨੇ ਆ?
ਸੁਖਵੀਰ ਸਿੰਘ,
ਬੋਲਦੇ ਆ,
ਰਿਕਾਰਡ ਬੋਲ ਸੁਖਬੀਰ, ਤੇਰਾ ਕੱਖ ਵੀ ਨਹੀਂਗਾ,
ਮੇਰੀ ਬੇਨਤੀ ਇੱਕ ਹੈ ਤੈਨੂੰ, ਬੇਨਤੀ ਦੇਖ ਦੇਖ
ਕਾਗਜ਼ ਕਾਗਜ਼ ਬੋਲਦੇ ਆ।
ਤੇਰਾ ਅੱਜ ਕੱਖ ਨਹੀਂ ਲਿਆ। ਮੈਂ ਤੈਨੂੰ ਦੱਸਾਂ ਅਗਲਾ, ਅੱਜ ਤੋਂ ਬਾਅਦ ਤੈਨੂੰ ਇੱਕ ਵੀ ਵੋਟ ਨਹੀਂ ਪੈਂਦੀ।
ਸੁਖਵੀਰ, ਸੁਖਵੀਰ ਵੀਰ ਮੇਰਿਆ, ਮੈਂ ਤੈਨੂੰ ਬੇਨਤੀ ਕਰਦਾ, ਤੂੰ ਆ ਸਾਡੇ MLA ਦਾ ਸਤਿਕਾਰਯੋਗ MLA ਹਲਕੇ ਦਾ, ਮੈਂ ਇੱਕ ਆਮ ਨੇਤਾ ਕਿਸਾਨ ਦਾ, ਲੜ ਕਰਕੇ ਪਿੰਡ ਦੇ ਵਿੱਚ ਬੜੀ ਚੀਜ਼ ਬਣਦਾ ਫੁੱਦੀ ਉਹਦੀ ਮਾਂ ਦੀ ਜਿਹੜਾ ਪਿੱਛੇ ਹਟ ਜੇ ਯਾਰ।
ਉਹ
ਸਵਾਦ ਤਾਂ ਫੇਰ ਆ, ਚੋਰੀਆਂ ਨਾ ਬੜੀ, ਚੋਰੀਆਂ ਨਾ ਬੜਿਓ।
ਗਾਲ ਗਾਲ ਨਾ ਕੱਢ। ਬਹੁਤ ਤੂੰ
ਸਾਡੇ ਯਾਰ ਮੱਚਿਆ
ਚੋਰ ਕਿਉਂ ਨਾ ਬੜੀ
ਕਿਸਾਨ ਜਥੇਬੰਦੀ ਦਾ ਆਗੂ ਆ।
ਪਿਆ ਕਾਲਜ ਯਾਰ, ਤੁਸੀਂ ਚੋਰ, ਮੈਂ ਆਗੂ ਆ ਯਾਰ।
ਇੱਕ ਮਿੰਟ, ਆ ਮਾਮਾ ਭੈਣਾਂ ਖੜੀਆਂ ਆ ਯਾਰ,
ਓਏ ਮੈਂ ਯਾਰ ਮੈਂ
ਯਾਰ, ਜਮਾ
ਉਹ ਛੱਡ ਦੇ ਤੂੰ
ਮਾਮਾ ਭੈਣਾ
ਕੋਈ ਗੱਲ ਨਹੀਂ।
ਗਾਲ ਕੱਢਦਾ।
ਆ ਕਹਾ ਖਵਾਉਣੇ ਹੋ ਤੁਸੀਂ ਯਾਰ, ਤੁਸੀਂ ਆ ਖਵਾਉਣੇ ਹੋ, ਆ ਖਵਾਉਣੇ ਹੋ ਤੁਸੀਂ ਯਾਰ।
ਇੱਕ ਮਿੰਟ, ਇੱਕ ਮਿੰਟ, ਯਾਰ ਕਮਾਲ ਦਾ ਬੰਦਾ ਤੂੰ, ਜਥੇਬੰਦੀ ਦਾ ਆਗੂ ਹੋਣ ਦਾ ਆਪਦੇ ਆਪ ਨੂੰ।
ਮੈਂ ਕਮਾਲ ਦਾ ਬੰਦਾ ਆਪੇ ਆ ਮੈਂ।
ਮੈਂ ਕਮਾਲ ਦਾ ਬੰਦਾ, ਮੈਂ ਆਗੂ ਭਾਸ਼ਾ
ਖੜੀ ਆ ਨਾਲ।
ਸੁਣ ਲਈ ਪੂਰੀ ਵੀਡੀਓ। ਹੁਣ ਆਮ ਆਦਮੀ ਪਾਰਟੀ ਨੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਵੱਡੇ ਵਾਅਦੇ ਕੀਤੇ ਸੀ। ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਣ ਦਾ ਵਾਅਦਾ ਕੀਤਾ ਸੀ, ਨਾ MSP ਦਾ ਵਾਅਦਾ ਪੂਰਾ ਹੋਇਆ, ਨਾ ਹਜ਼ਾਰ ਹਜ਼ਾਰ ਰੁਪਈਆ ਜਿਹੜਾ ਔਰਤਾਂ ਨੂੰ ਦੇਣ ਦਾ ਭਗਵੰਤ ਮਾਨ ਸਾਹਿਬ ਨੇ ਵਾਅਦਾ ਕੀਤਾ ਸੀ, ਉਹ ਵੀ ਨਹੀਂ ਪੂਰਾ ਹੋਇਆ। ਤੁਸੀਂ ਇਹ ਦੇਖੋ, 3 ਸਾਲ ਤੋਂ ਵੱਧ ਸਮਾਂ ਬੀਤ ਚੱਲਿਆ। ਜੇਕਰ ਆਪਾਂ ਇੱਕ ਔਰਤ ਦਾ ਹਿਸਾਬ ਲਾਈਏ ਵੀ ਇੱਕ ਔਰਤ ਨੂੰ ਜੇਕਰ 3 ਸਾਲਾਂ ਦੇ ਪੈਸੇ ਬਣਾਈਏ ਤੇ 36,000 ਰੁਪਈਆ ਪ੍ਰਤੀ ਔਰਤ ਜਿਹੜਾ ਉਹ ਔਰਤਾਂ ਨੂੰ ਮਿਲਣਾ ਚਾਹੀਦਾ, ਕਿਉਂਕਿ ਹੁਣ ਤਾਂ 3 ਸਾਲ ਬੀਤ ਗਏ ਤੇ 3 ਸਾਲਾਂ ਦਾ 36,000 ਰੁਪਈਆ ਇੱਕ ਇੱਕ ਔਰਤ ਨੂੰ ਮਿਲਣਾ ਚਾਹੀਦਾ, ਜਿੰਨੀਆਂ ਵੀ ਪੰਜਾਬ ਦੀਆਂ ਔਰਤਾਂ ਨੇ। ਤੇ ਫਿਰ ਤੁਸੀਂ ਇਹ ਦੇਖੋ, ਅੱਜ ਤੱਕ ਨਹੀਂ ਮਿਲਿਆ। ਨਾ 5 ਮਿੰਟਾਂ ਦੇ ਵਿੱਚ MSP ਮਿਲੀ, ਨਾ ਜਿਹੜੇ ਮਜ਼ਦੂਰਾਂ ਨਾਲ ਕੀਤੇ ਵਾਅਦੇ ਸੀ ਉਹ ਹੋਏ ਪੂਰੇ, ਨਾ ਜਿਹੜੇ ਮੁਲਾਜ਼ਮਾਂ ਨਾਲ, ਜਿਹੜੇ ਕੱਚੇ ਮੁਲਾਜ਼ਮ ਸੀ ਉਹਨਾਂ ਨੂੰ ਪੱਕੇ ਕਰਨ ਦੀ ਭਗਵੰਤ ਮਾਨ ਸਾਹਿਬ ਨੇ ਇਹ ਕਿਹਾ ਸੀ ਵੀ ਠੇਕਾ ਸਿਸਟਮ ਬੰਦ ਕਰ ਦਿਆਂਗੇ, ਉਹ ਵੀ ਹਜੇ ਵਿੱਚੇ ਰੁਲਦਾ ਫਿਰਦਾ। ਉਹ ਠੇਕਾ ਸਿਸਟਮ ਤਾਂ ਸਗੋਂ ਬੰਦ ਕੀ ਕਰਨਾ ਸੀ, ਜਿਵੇਂ ਚਾਉਂਕੇ ਸਕੂਲ ਦੇ ਵਿੱਚ ਤੁਸੀਂ ਦੇਖੋ, ਉੱਥੇ ਠੇਕੇ ਦੇ ਅਧਿਆਪਕ ਰੱਖੇ ਨੇ ਤੇ ਅਧਿਆਪਕ ਇਹ ਕਹਿੰਦੇ ਨੇ ਵੀ ਸਾਡੇ ਜਿਹੜੇ ਪੇ ਸਕੇਲ ਨੇ ਉਹ ਵਧਾਏ ਜਾਣ, ਬਹੁਤ ਸਾਰੀਆਂ ਮੰਗਾਂ ਨੇ, ਤਨਖਾਹਾਂ ਵਧਾਈਆਂ ਜਾਣ। ਜਿਵੇਂ ਜਿਹੜੀ ਉਹ ਚਾਉਂਕੇ ਦੀ ਮੈਨੇਜਮੈਂਟ ਆ, ਉਹ 10,000 ਰੁਪਈਆ ਅਧਿਆਪਕਾਂ ਨੂੰ ਤਨਖਾਹ ਦਿੰਦੀ ਤੇ 30,000 ਰੁਪਈਆ, 40,000 ਰੁਪਈਆ ਖਾਤੇ ਵਿੱਚ ਪਾ ਲੈਂਦੇ ਆ, ਬਾਕੀ ਪੈਸੇ ਉਹਨਾਂ ਕੋਲੋਂ ਵਾਪਸ ਲੈ ਲੈਂਦੇ ਆ। ਤੁਸੀਂ ਦੇਖੋ, ਬਹੁਤ ਸਾਰੀਆਂ ਮੰਗਾਂ ਨੇ ਤੇ ਭਗਵੰਤ ਮਾਨ ਸਾਹਿਬ ਨੇ ਸੱਤਾ 3 ਸਾਲਾਂ ਤੋਂ ਵੱਧ ਹੰਢਾ ਲਈ, ਪਰ ਅੱਜ ਤੱਕ ਉਹ ਜਿਹੜੇ ਵਾਅਦੇ ਨੇ ਉਹ ਪੂਰੇ ਨਹੀਂ ਕੀਤੇ। ਤੇ ਹੁਣ ਇਸੇ ਕਰਕੇ ਜਿਹੜੇ ਲੋਕ ਨੇ ਉਹ ਪਿੰਡਾਂ ਵਿੱਚ ਆਏ ਇਹਨਾਂ ਦੇ ਮੰਤਰੀਆਂ ਨੂੰ, ਆਮ ਆਦਮੀ ਪਾਰਟੀ ਦੇ ਜਿੰਨੇ ਵੀ MLA ਨੇ ਉਹਨਾਂ ਨੂੰ ਘੇਰ ਘੇਰ ਕੇ ਤਿੱਖੇ ਸਵਾਲ ਕਰਦੇ ਪਏ ਨੇ। ਜਿਵੇਂ ਹੁਣ ਮੈਸਰਖਾਨਾ ਦੇ ਵਿੱਚ ਹੋਇਆ, ਕਿਸਾਨਾਂ ਨੇ ਇੱਥੋਂ ਤੱਕ ਕਿਹਾ ਵੀ ਕਿਹੜਾ ਤੁਸੀਂ ਇੱਥੇ ਸਕੂਲ ਬਣਾਇਆ, ਇਹ ਦੱਸੋ। ਤੁਸੀਂ ਵੀਡੀਓ ਸੁਣ ਲਈ ਵੀ ਸਕੂਲ ਜੇ ਤੁਸੀਂ ਬਣਾਇਆ, ਕਿਹੜੇ ਤੁਸੀਂ ਕਮਰੇ ਬਣਾਏ ਨੇ, ਕਾਹਦਾ ਤੁਸੀਂ ਇੱਥੇ ਉਦਘਾਟਨ ਕਰਨ ਆਏ ਹੋ? ਕਿਸਾਨਾਂ ਨੇ ਇਹ ਵੀ ਕਿਹਾ, ਕਹਿੰਦੇ ਵੀ ਤੁਸੀਂ ਤਾਂ 5 ਮਿੰਟਾਂ ਦੇ ਵਿੱਚ MSP ਦੇਣ ਦੀ ਗੱਲ ਕਹੀ ਸੀ, ਉਹ ਕਿੱਥੇ ਕਿੱਥੇ ਤੁਸੀਂ ਵਾਅਦਾ ਪੂਰਾ ਕੀਤਾ? ਜਿਹੜੀਆਂ ਉੱਥੇ ਔਰਤਾਂ ਆਈਆਂ ਸੀ, ਉਹਨਾਂ ਨੇ ਵੀ ਵੱਡੀਆਂ ਗੱਲਾਂ ਕੀਤੀਆਂ। ਉਹ ਕਹਿੰਦੀਆਂ ਵੀ ਤੁਹਾਡੀ ਪਾਰਟੀ ਨੇ, ਆਮ ਆਦਮੀ ਪਾਰਟੀ ਨੇ, ਭਗਵੰਤ ਮਾਨ ਸਾਹਿਬ ਨੇ ਇਹ ਵਾਅਦਾ ਕੀਤਾ ਸੀ ਵੀ ਹਜ਼ਾਰ ਹਜ਼ਾਰ ਰੁਪਈਆ ਔਰਤਾਂ ਨੂੰ ਦਿਆਂਗੇ, ਲਿਆਓ ਦਿਓ 1000 ਰੁਪਈਆ। ਤੇ ਫਿਰ MLA ਸਾਹਿਬ ਉੱਥੇ ਸ਼ਰਮਿੰਦਾ ਹੋਏ, ਉਹਨਾਂ ਨੂੰ ਕੋਈ ਗੱਲ ਨਹੀਂ ਸੀ ਆ ਰਹੀ। ਤੁਸੀਂ ਇਹ ਦੇਖੋ ਵੀ ਚਾਹੀਦਾ ਤਾਂ ਇਹ ਸੀ, ਜਿਵੇਂ ਭਗਵੰਤ ਮਾਨ ਸਾਹਿਬ ਨੇ ਵਾਅਦੇ ਕੀਤੇ ਸੀ, ਪੰਜਾਬ ਦੇ ਲੋਕਾਂ ਨੇ ਵੀ ਦਰਿਆਦਿਲੀ ਦੇ ਨਾਲ 94 MLA ਇਹਨਾਂ ਦੇ ਜਿਤਾ ਕੇ ਤੇ ਵਿਧਾਨ ਸਭਾ ਦੇ ਵਿੱਚ ਭੇਜੇ, ਪਰ 94 MLA ਜਿੱਤਣ ਦੇ ਬਾਵਜੂਦ ਵੀ ਅੱਜ ਲੋਕ ਖੱਜਲ ਖਰਾਬ ਹੁੰਦੇ ਨਜ਼ਰ ਆ ਰਹੇ ਨੇ। ਜਿਹੜੇ ਅਧਿਆਪਕ ਨੇ, ਉਹਨਾਂ ਨੂੰ ਵੀ ਲਾਠੀਚਾਰਜ ਕੀਤੇ ਜਾ ਰਹੇ ਨੇ। ਜੇ ਕੋਈ ਕਿਸਾਨ ਆਪਣੀਆਂ ਮੰਗਾਂ ਮਨਾਉਣ ਲਈ ਧਰਨੇ ਲਾਉਂਦੇ ਨੇ, ਉਹਨਾਂ ਦੇ ਵੀ ਲਾਠੀਚਾਰਜ ਕੀਤੇ ਜਾ ਰਹੇ ਨੇ ਤੇ ਜਿਹੜੇ ਵਿਚਾਰੇ ਮਜ਼ਦੂਰ ਨੇ, ਉਹ ਤਾਂ ਵਿਚਾਰੇ ਧਰਨੇ ਲਾਉਣ ਜੋਗੇ ਹੀ ਨਹੀਂ। ਤੇ ਇਸ ਕਰਕੇ ਨਾ ਕਿਸਾਨਾਂ ਦੀ ਸੁਣੀ ਜਾ ਰਹੀ, ਨਾ ਮਜ਼ਦੂਰਾਂ ਦੀ ਸੁਣੀ ਜਾ ਰਹੀ, ਨਾ ਜਿਹੜੇ ਵਪਾਰੀ ਨੇ ਉਹਨਾਂ ਦੀ ਸੁਣੀ ਜਾ ਰਹੀ ਤੇ ਨਾ ਜਿਹੜੇ ਕੱਚੇ ਕਾਮੇ ਨੇ, ਕੱਚੇ ਆਪਾਂ ਕਹਿ ਲਈਏ ਬੇਰੁਜ਼ਗਾਰ ਨੇ, ਨਾ ਉਹਨਾਂ ਦੀ ਸੁਣੀ ਜਾ ਰਹੀ। ਜਿਵੇਂ ਸਾਰੇ ਹੀ ਤਬਕੇ ਨੇ, ਸਾਰੇ ਤਬਕੇ ਅੱਜ ਆਮ ਆਦਮੀ ਪਾਰਟੀ ਤੋਂ ਪੂਰੀ ਤਰ੍ਹਾਂ ਪਰੇਸ਼ਾਨ ਨੇ ਤੇ ਇਸੇ ਕਰਕੇ ਹੁਣ ਲੋਕਾਂ ਨੇ ਵੀ ਇਹ ਤਹੱਈਆ ਕਰ ਲਿਆ ਵੀ ਜਦੋਂ ਆਮ ਆਦਮੀ ਪਾਰਟੀ ਵਾਲੇ 2027 ਵਿੱਚ ਆਉਣਗੇ ਤੇ ਇਹਨਾਂ ਨੂੰ ਚੰਗਾ ਸਬਕ ਸਿਖਾਵਾਂਗੇ। ਕਈ ਆਗੂਆਂ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਵੀ ਆਮ ਆਦਮੀ ਪਾਰਟੀ ਵਾਲੇ ਦੋ ਦੋ ਪਜਾਮੇ ਸਵਾ ਕੇ ਲਿਆਉਣ ਤੇ ਅਸੀਂ ਇਹਨਾਂ ਦੀ ਐਸੀ ਰੇਲ ਬਣਾਉਣੀ, ਐਸੀ ਇਹਨਾਂ ਦੀ ਰੇਸ ਲਵਾਉਣੀ ਵੀ ਇਹ ਯਾਦ ਰੱਖਣਗੇ। ਤੁਸੀਂ ਇਹ ਦੇਖੋ ਵੀ ਜਿਹੜੀ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਵੱਡੀ ਬਹੁ ਗਿਣਤੀ ਨਾਲ ਜਿਤਾਇਆ ਹੋਵੇ ਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਲੋਕ ਇਹ ਗੱਲਾਂ ਕਰਨ ਲੱਗ ਪੈਣ ਵੀ ਅਸੀਂ ਇਹਨਾਂ ਦੀਆਂ ਰੇਸਾਂ ਲਵਾਉਣੀਆਂ ਨੇ, ਫਿਰ ਕਮੀ ਕਿੱਥੇ ਆ, ਲੋਕਾਂ ਵਿੱਚ ਜਾਂ ਆਮ ਆਦਮੀ ਪਾਰਟੀ ਵਿੱਚ? ਆਮ ਆਦਮੀ ਪਾਰਟੀ ਨੂੰ ਇਹਨਾਂ ਸਵਾਲਾਂ ਤੇ ਪੂਰੀ ਤਰ੍ਹਾਂ ਘੇਰਿਆ ਜਾ ਚੁੱਕਿਆ ਤੇ ਘਿਰ ਵੀ ਗਈ, ਕਿਉਂਕਿ ਵਾਅਦੇ ਵੱਡੇ ਕਰ ਬੈਠੇ, ਪੂਰੇ ਕੀਤੇ ਨਹੀਂ ਜਾ ਰਹੇ ਤੇ ਲੋਕ ਹੁਣ ਇਹਨਾਂ ਨੂੰ ਘੇਰ ਰਹੇ ਨੇ, ਸਵਾਲ ਕਰ ਰਹੇ ਨੇ। ਤੁਸੀਂ ਆਪਣਾ ਕਮੈਂਟ ਲਿਖਿਓ, ਜੋ ਸਵਾਲ ਸੁਖਵੀਰ ਮੈਸਰਖਾਨੇ MLA ਸਾਹਿਬ ਨੂੰ ਲੋਕਾਂ ਦੁਆਰਾ ਕੀਤੇ ਗਏ ਨੇ, ਕਿਉਂਕਿ ਸਕੂਲ ਦਾ ਉਦਘਾਟਨ ਕਰਨ ਆਏ ਸੀ। ਜਿਵੇਂ ਲੋਕ ਹੁਣ ਕਹਿ ਹੀ ਰਹੇ ਨੇ ਵੀ ਇਹ ਪੁਰਾਣੀਆਂ ਇਮਾਰਤਾਂ ਨੂੰ ਲਿਪਾ ਪੋਚੀ ਕਰਕੇ, ਰੰਗ ਕਰਕੇ ਉੱਥੇ ਇਹ ਉਦਘਾਟਨ ਕਰਨ ਆ ਜਾਂਦੇ ਨੇ। ਕੋਈ ਨਵੀਂ ਬਿਲਡਿੰਗ ਤਾਂ ਅੱਜ ਤੱਕ ਇਹਨਾਂ ਨੇ ਤਿਆਰ ਨਹੀਂ ਕੀਤੀ ਤੇ ਉੱਥੇ ਉਦਘਾਟਨ ਕਰਨ ਆ ਜਾਂਦੇ ਨੇ। ਤੇ ਇਸੇ ਕਰਕੇ ਮੈਸਰਖਾਨੇ ਦੇ MLA ਨੂੰ ਲੋਕਾਂ ਨੇ ਉੱਥੇ ਘੇਰਿਆ ਤੇ ਤਰ੍ਹਾਂ ਤਰ੍ਹਾਂ ਦੇ ਸਵਾਲ ਕੀਤੇ। ਹੁਣ ਐਵੇਂ ਜਿਹੜੇ ਇਹ ਕਹਿ ਰਹੇ ਨੇ ਵੀ 341 ਸਕੂਲ ਪੰਜਾਬ ਦੇ ਵਿੱਚ ਬਣਾਏ ਗਏ ਨੇ, ਤੇ ਉਹ ਹੁਣ ਲੋਕ ਪੁੱਛਦੇ ਨੇ ਵੀ ਉਹ ਕਿਹੜੇ ਤੁਸੀਂ ਨਵੇਂ ਸਕੂਲ ਬਣਾਏ ਨੇ? ਉਹ ਪਹਿਲਾਂ ਵਾਲੇ ਸਕੂਲ ਨੇ ਜਿਨ੍ਹਾਂ ਨੂੰ ਤੁਸੀਂ ਰੰਗ ਕੀਤਾ, ਪੇਂਟ ਕੀਤਾ ਤੇ ਮਾੜੇ ਮੋਟੇ ਦਰਵਾਜ਼ੇ ਦਰਵੂਜ਼ੇ ਲਾਤੇ ਤੇ 341 ਸਕੂਲ ਜੀ ਨਵੇਂ ਬਣ ਗਏ। ਆਮ ਆਦਮੀ ਪਾਰਟੀ ਇਸ ਟਾਈਮ ਸਵਾਲਾਂ ਦੇ ਘੇਰੇ ਵਿੱਚ ਆ। ਤੁਸੀਂ ਵੀ ਆਪਣਾ ਕਮੈਂਟ ਲਿਖਿਓ। ਮੈਂ ਤੁਹਾਡਾ ਵੀਰ ਰਾਜ ਸਿੰਘ, ਤੁਸੀਂ ਦੇਖ ਰਹੇ ਹੋ ਤਰਕ ਦੀ ਸ਼ਾਨ ਤੇ ਬਹੁਤ ਮਿਹਰਬਾਨੀ।